ਮਿੱਤਰੋ, 4:15 ਹੋ ਗਏ ਆ ਤੇ ਸਵੇਰੇ ਸਿਰਫ 15 ਅੰਡੇ ਚੁੱਕੇ ਸੀ ਮਾਤਾ ਨੇ ਤੇ ਆਪਾਂ ਹੁਣ ਵੇਖਦੇ ਆ। ਮੇਰਾ ਤਾਂ ਪੇਪਰ ਸੀਗਾ, ਤਾਂ ਕਰਕੇ ਫਿਰ ਦੋ ਪਏ ਆ ਇੱਥੇ ਵੇਖੋ। ਪੇਪਰ ਦੇ ਦੂ ਕੇ ਤੇ ਕੰਮ ਧੰਦੇ ਨਿਬੇੜ ਕੇ ਮੈਂ ਕਿਹਾ ਹੁਣ ਚੁੱਕਦੇ ਆ, ਕਿਉਂਕਿ ਸਵੇਰੇ ਚੁੱਕੇ ਸੀ ਆਂਡੇ, ਫਿਰ ਥੋੜ੍ਹਿਆਂ ਦੀ ਤਾਂ ਕੀ ਵੀਡੀਓ ਪਾਉਣੀ, ਤੁਹਾਨੂੰ ਹੁਣ ਇਕੱਠੇ ਵਿਖਾਉਣੇ ਆ। ਤੇ ਗਿਣਿਆ ਜੇ, ਦੋ ਆ ਆ ਗਏ ਤੇ ਆ ਗਿਣਿਆ ਜੀ, 2, 4, 6, 8 ਤੇ ਇੱਕ 9 ਪਏ ਸੀ ਇੱਧਰ ਵੇਖੋ। ਬਾਕੀ ਧੁੰਦ ਬਹੁਤ ਸੀ ਅੱਜ ਤੇ ਕਿਤੇ ਵੀ ਜਾਣਾ ਹੋਵੇ, ਚਲੋ ਆਪਣੇ ਦਾ ਪੇਪਰ ਤਿੰਨ ਤੇ ਆਪਣੇ ਦਾ ਵੀਰ ਪੇਪਰ ਹਨਾ, ਆਪਾਂ ਤਾਂ ਚਲੋ ਚਾਰ ਲਗਾਤਾਰ ਪੇਪਰ ਜਾਣਾ ਹੀ ਪੈਂਦਾ। ਤੇ ਬਾਕੀ ਆਪਦਾ ਨਾ ਪੂਰਾ ਧਿਆਨ ਨਾਲ ਮੱਠਾ ਮੱਠਾ ਜਾਵੇ ਬੰਦਾ। ਐਕਸੀਡੈਂਟ ਹੋਇਆ ਕਾਲਜ ਦੇ ਬਾਹਰ ਤੇ ਆਹ ਦੇ ਹੋਇਆ ਨੁਕਸਾਨ। ਬਾਕੀ ਚਲੋ ਰੱਬ ਸੁੱਖ ਰੱਖੇ ਯਾਰ ਐਵੇਂ, ਕਿਉਂਕਿ ਇੱਕੋ ਜਾਨ ਆ, ਬਾਅਦ ਚੋਂ ਪਤਾ ਨਹੀਂ ਕਿੱਥੇ ਮਿਲਣਾ ਕਿਸੇ ਨਾਲ ਕਿ ਨਹੀਂ, ਕਿੱਥੇ ਚੱਲ ਜਾਣਾ, ਤਾਂ ਕਰਕੇ ਮਤਲਬ ਟਾਈਮ ਲੱਗ ਜੇ ਕੋਈ ਗੱਲ ਨਹੀਂ। ਇੱਥੇ ਥੱਲੇ ਕਿੰਨੇ ਆ? ਚਾਰ। ਇੱਕ ਤਾਂ ਲਬੇੜ ਹੀ ਦਿੱਤਾ ਵੇਠ ਨਾਲ। ਤਿੰਨ ਹੋਰ ਆ ਗਏ। ਲੱਗਦਾ ਅੰਡਾ ਹੋਰ ਦੇਣ ਲੱਗੀ ਆ, ਖੜੀ ਹੋਈ ਆ ਨਾ ਜਿਵੇਂ ਕੁਕੜੀ। ਚਲੋ ਕੋਈ ਗੱਲ ਨਹੀਂ। ਇੱਧਰ ਪਿਆ ਇੱਕ। ਸਵੇਰੇ ਸਿਰਫ 15 ਅੰਡੇ ਚੁੱਕੇ ਸੀ, ਉਹ ਵੀ ਕੋਈ ਨਾ ਗਾਹਕ ਆਇਆ ਤੇ ਉਹਦਾ ਜ਼ਰੂਰੀ ਆਂਡੇ ਚਾਹੀਦੇ ਆ, ਫਿਰ ਉਹਨੂੰ ਦੇਣੇ ਪਏ। ਇਹਦੇ ਥੱਲੇ ਆ, ਲੈ, ਕੁਕੜੀ ਬੜੀ ਹੈਵੀ ਆ। ਇਹ ਥੱਲੇ ਆ ਚਾਰ, ਚਾਰ ਹੀ ਆ, ਹਾਂ। ਲਓ ਜੀ, ਇੱਕ ਇੱਧਰ ਬਾਹਰ ਹੀ ਦਿੱਤਾ ਪਿਆ। ਲੈ, ਅੱਜ ਇੱਧਰ ਹੋਈ ਜੇ ਧੰਨ ਧੰਨ। ਇਹਦੇ ਚ ਹੈਗੇ ਆ 4, 6, 8, ਹਾਂ, ਅੱਠ ਆਂਡੇ ਇਹਦੇ ਚ ਪਏ ਆ। ਬਾਕੀ ਕਾਲਜ ਬੜੇ ਵੀਰ ਮਿਲਦੇ ਆ ਵੀ ਤੂੰ ਵੀਰ ਉਹੀ ਨਾ ਆਂਡਿਆਂ ਵਾਲੀ ਵੀਡੀਓ ਪਾਉਣਾ, ਤੇ ਬੜੀ ਖੁਸ਼ੀ ਹੁੰਦੀ ਆ ਮਿਲ ਕੇ ਵੀਰਾਂ ਨਾਲ। ਤੇ ਪਰਦੇ ਮਗਰ ਵੇਖ ਲਈਏ ਕੋਈ ਹੈਗਾ ਕਿ ਨਹੀਂ ਹੈਗਾ। ਗਾਂਹ ਆ ਜਾਓ। ਇਹਦੇ ਚ ਪਏ ਪੰਜ। ਲਓ ਜੀ, ਬਸ ਵੀਡੀਓ ਪਾਉਣ ਦਾ ਟਾਈਮ ਹੀ ਲੱਗਾ। ਹੁਣ ਮੈਂ ਬਸ ਕੰਮ ਧੰਦੇ ਨਿਬੇੜ ਕੇ ਹੁਣ ਫਿਰ ਖਾਦ ਪਾਉਣੀ ਆ। ਕਿਤੇ ਦੂਜੀ ਖਾਦ ਪਾਉਣ ਵਾਲੀ ਆ, ਕਿਤੇ ਤੀਜੀ ਪਾਉਣ ਵਾਲੀ ਆ। ਪਾਣੀ ਪੂਣੀ ਤਾਂ ਲੱਗ ਗਿਆ ਤੇ ਨਿਬੇੜੀਏ ਕੰਮ। ਇੱਧਰ ਪੰਜ ਆ। ਵਧੀਆ ਕੰਮ ਧੰਦੇ ਚਾਰੇ ਲੱਗੇ ਰਹੀਦਾ, ਨਾਲੇ ਕੰਮ ਕਰਨੇ ਚਾਹੀਦੇ ਆ, ਪਰ ਥੋੜ੍ਹੇ ਜਿਹੇ ਦਿਮਾਗ ਨਾਲ। ਇੱਧਰ ਕੋਈ ਵੀ ਹੈ ਨਹੀਂ। ਲਓ ਜੀ, ਆਹ ਅੰਡੇ ਆ ਗਏ ਸ਼ਾਮ ਤੱਕ। ਕੁਕੜੀਆਂ ਨੂੰ ਆਪਾਂ ਦਾਣਾ ਪਾਣੀ ਰੱਖਤਾ ਸੀਗਾ, ਹੁਣ ਵਿਖਾ ਦਿੰਦੇ ਇੱਕ ਵਾਰ। ਬਾਕੀ ਉਹ ਇੱਕ ਉਹ ਕੁਕੜੀ ਬੈਠੀ ਹੋਈ ਆ, ਇੱਕ ਉਹ ਬੈਠੀ ਆ, ਇੱਕ ਤੀਜੀ ਆ ਬੈਠੀ ਆ। ਹਾਂ, ਤਿੰਨ ਬੈਠੀਆਂ ਨੇ, ਹੋ ਸਕਦਾ ਆਂਡੇ ਆ ਜਾਣ। ਤੇ ਆਹ ਅੰਡੇ ਆ ਜੀ, ਕਰ ਲਿਆ ਜੇ ਫੋਲੋ ਤੇ ਧੰਨਵਾਦ ਜੀ।